Takhat Sri Hazur Sahib. Takhat Sri Hazur Sahib Khalsa ਪੰਥ ਦਾ ਪੰਜਵਾਂ ਤਖਤ ਹੈ। ਇਹ ਭਾਰਤ ਵਰਸ਼ ਦੇ ਮਹਾਰਾਸ਼ਟਰ ਪ੍ਰਾਂਤ ਵਿੱਚ ਨਾਂਦੇੜ ਸ਼ਹਿਰ ਵਿਖੇ ਸਥਿਤ ਹੈ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੰਜਾਬ ਤੋਂ ਦੱਖਣ ਵੱਲ ਨੂੰ ਗਏ ਤਾਂ ਗੋਦਾਵਰੀ ਦੇ ਕੰਢੇ ਟਿਕਾਣਾ ਕੀਤਾ। ਇੱਥੇ ਹੀ ਅਬਚਲ ਨਗਰ ਨਾਮ ਦਾ ਸ਼ਹਿਰ ਵਸ ਗਿਆ। ਨਾਂਦੇੜ ਦੀ ਧਰਤੀ ਤੇ ਮਾਧੋ ਦਾਸ ਬੈਰਾਗੀ ਦਾ ਬਹੁਤ ਪ੍ਰਸਿੱਧ ਡੇਰਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ ਹਜ਼ੂਰ ਦੇ ਜਾਹੋ ਜਲਾਲ ਦੇ ਦੀਦਾਰ ਕਰਕੇ ਅਤੇ ਬਚਨਾਂ ਨੂੰ ਸਰਵਣ ਕਰਕੇ ਮਾਧੋ ਦਾਸ ਬਹੁਤ ਪ੍ਰਭਾਵਿਤ ਹੋਇਆ। ਚਰਨਾਂ ਤੇ ਮੱਥਾ ਟੇਕਿਆ। ਮੁਰੀਦ ਬਣ ਕੇ ਹਜ਼ੂਰ ਪਾਤਸ਼ਾਹ ਨੂੰ ਪੂਰੀ ਤਰ੍ਹਾਂ ਸਮਰਪਿਤ ਹੋ ਗਿਆ। ਮਾਧੋ ਦਾਸ ਅਤੇ ਉਸ ਦੇ ਸਾਰੇ ਪੈਰੋਕਾਰ ਅੰਮ੍ਰਿਤ ਛਕ ਕੇ ਖਾਲਸਾ ਸਜ ਗਏ। ਗੁਰੂ ਦਾ ਬੰਦਾ ਬਣਨ ਕਰਕੇ ਮਾਧੋ ਦਾਸ ਦਾ ਨਾਮ ਭਾਵੇਂ ਗੁਰਬਖਸ਼ ਸਿੰਘ ਰੱਖਿਆ ਗਿਆ, ਪਰ ਹੇ ਗੁਰੂ ਸਾਹਿਬ, ਮੈਂ ਤੁਹਾਡਾ ਬੰਦਾ ਹਾਂ। ਉਹਨਾਂ ਦੀ ਇਸ ਨਿਮਰ ਭਾਵਨਾ ਕਰਕੇ ਉਹਨਾਂ ਦਾ ਨਾਮ ਬੰਦਾ ਸਿੰਘ ਪ੍ਰਚਲਿਤ ਹੋ ਗਿਆ। ਖਾਲਸਾ ਪੰਥ ਦਾ ਜਰਨੈਲ ਬਣਾ ਕੇ ਉਸ ਨੂੰ ਬਹਾਦਰ ਦਾ ਤਖੱਲਸ ਬਖਸ਼ਿਆ ਗਿਆ। ਪੂਰਾ ਨਾਮ ਬੰਦਾ ਸਿੰਘ ਬਹਾਦਰ ਹੋ ਗਿਆ। ਗੁਰੂ ਸਾਹਿਬ ਨੇ ਨਾਂਦੇੜ ਦੀ ਧਰਤੀ ਤੇ ਹਾਜ਼ਰ ਸਭਨਾਂ ਸਿੱਖਾਂ ਦੀ ਇਕੱਤਰਤਾ ਬੁਲਾ ਕੇ ਬੰਦਾ ਸਿੰਘ ਬਹਾਦਰ ਨੂੰ ਖਾਲਸੇ ਪੰਥ ਦਾ ਜਰਨੈਲ ਥਾਪਿਆ। ਪੰਜ ਤੀਰ ਅਤੇ ਨਿਸ਼ਾਨ ਸਾਹਿਬ ਬਖਸ਼ ਕੇ ਪੰਜ ਸਿੰਘਾਂ ਦੇ ਜਥੇ ਨਾਲ ਬੇਅੰਤ ਅਸੀਸਾਂ ਬਖਸ਼ਦਿਆਂ ਹੋਇਆਂ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਰਵਾਨਾ ਕੀਤਾ। ਇਸੇ ਨਾਂਦੇੜ ਦੀ ਧਰਤੀ ਤੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਦੇ ਭੇਜੇ ਹੋਏ ਗੁੱਲ ਖਾਂ ਅਤੇ ਜਮਸ਼ੇਦ ਖਾਂ ਨੇ ਸੱਚੇ ਪਾਤਸ਼ਾਹ ਉੱਤੇ ਧੋਖੇ ਨਾਲ ਵਾਰ ਕੀਤਾ, ਜਿਸ ਨਾਲ ਆਪ ਜੀ ਨੂੰ ਡੂੰਘਾ ਜ਼ਖਮ ਹੋ ਗਿਆ। ਹਜ਼ੂਰ ਨੇ ਉਹਨਾਂ ਦੋਹਾਂ ਨੂੰ ਸ੍ਰੀ ਸਾਹਿਬ ਨਾਲ ਉਸੇ ਵੇਲੇ ਝਟਕਾ ਦਿੱਤਾ। ਮਹਾਰਾਜ ਦਾ ਜ਼ਖਮ ਤਾਂ ਸੀਤਾ ਗਿਆ, ਪਰ ਕੁਝ ਦਿਨਾਂ ਬਾਅਦ ਟਾਂਕੇ ਟੁੱਟ ਗਏ। ਅੰਤਿਮ ਸਮਾਂ ਆਇਆ ਜਾਣ ਕੇ ਸਾਹਿਬ ਜੀ ਨੇ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਨੂੰ ਸ੍ਰੀ guru granth sahib ji ਦਾ ਪ੍ਰਕਾਸ਼ ਕਰਨ ਲਈ ਕਿਹਾ। ਸਾਰੀ ਸੰਗਤ ਦੀ ਹਾਜ਼ਰੀ ਵਿੱਚ ਸ੍ਰੀ guru granth sahib ji ਨੂੰ ਗੁਰਿਆਈ ਬਖਸ਼ੀ ਗਈ।
ਅਧਿਆਤਮਕ ਅਗਵਾਈ ਲਈ ਸ਼ਬਦ ਗੁਰੂ ਦੀ ਸਥਾਪਨਾ ਕਰ ਦਿੱਤੀ। ਸੰਗਤ ਨੂੰ ਆਦੇਸ਼ ਦਿੱਤਾ ਕਿ ਹੁਣ ਮੇਰੀ ਥਾਂ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਜਾਣਨਾ ਹੈ। ਇਹਨਾਂ ਦੀ ਬਾਣੀ ਨਾਲ ਹੀ ਸਾਰੇ ਬਚਨ ਬਿਲਾਸ ਕਰਨੇ ਹਨ। Takhat Sri Hazur Sahib ਦੇ ਪਹਿਲੇ ਜਥੇਦਾਰ ਪੰਜਾਂ ਪਿਆਰਿਆਂ ਚੋਂ ਭਾਈ ਦਇਆ ਸਿੰਘ ਜੀ ਬਣੇ। ਉਹਨਾਂ ਤੋਂ ਬਾਅਦ ਪੰਜਾਂ ਪਿਆਰਿਆਂ ਵਿੱਚੋਂ ਹੀ ਭਾਈ ਧਰਮ ਸਿੰਘ ਜੀ ਨੂੰ ਜਥੇਦਾਰ ਥਾਪਿਆ ਗਿਆ। ਸਾਰੇ ਸੰਸਾਰ ਵਿੱਚੋਂ ਬੇਅੰਤ ਸੰਗਤਾਂ ਇੱਥੇ ਦਰਸ਼ਨ ਦੀਦਾਰ ਲਈ ਆ ਕੇ ਨਤਮਸਤਕ ਹੁੰਦੀਆਂ ਹਨ।